ਭੂੰਦੜ ਸਾਹਿਬ ਕਹਿੰਦੇ ਕਿ ਜਿਹੜਾ ਬਿਆਨ ਕਹਿੰਦੇ ਮੇਰਾ ਲਿਖਤਾ, ਉਹ ਬਿਆਨ ਕਹਿੰਦੇ ਮੇਰਾ ਨਹੀਂ ਹੈ, ਪਰ ਠੀਕ ਹੈ ਕਹਿੰਦੇ ਮੇਰੀ ਵਿਰੋਧਤਾ ਜ਼ਰੂਰ ਹੈ, ਪਰ ਕਹਿੰਦੇ ਬਿਆਨ ਨਹੀਂ ਮੈਂ ਦਿੱਤਾ।
ਨਹੀਂ, ਉਹ I take responsibility, no, I take responsibility. ਹਾਲਾਂਕਿ ਬਿਆਨ ਮੈਂ ਨਹੀਂ ਸੀ ਲਿਖਿਆ, ਲੇਕਿਨ I take responsibility because ਮੈਂ ਟੀਮ ਦਾ ਸੀਨੀਅਰ ਮੋਸਟ ਮੈਂਬਰ ਹਾਂ, so I take full responsibility.
ਜੀ। ਕਿਉਂ?
ਗੱਲਾਂ ਅੰਦਰ ਬੈਠ ਕੇ ਹੀ ਹੱਲ ਹੁੰਦੀਆਂ ਹੁੰਦੀਆਂ, ਪਬਲਿਕ ਪਲੇਟਫਾਰਮ ਤੇ ਤਾਂ ਨਹੀਂ ਹੱਲ ਹੁੰਦੀਆਂ। ਜਾਂ ਤਾਂ ਉਹ ਦੱਸਣ ਪਈ ਅੱਜ ਤੱਕ ਜਦੋਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਜਦੋਂ ਦੇ ਜਥੇਦਾਰ ਸਾਹਿਬਾਨ ਲਗਾਏ ਜਾ ਰਹੇ ਨੇ, ਕੀ ਕੋਈ ਹੋਰ ਤਰੀਕਾ ਅਪਣਾਇਆ ਗਿਆ ਇਸ ਤੋਂ ਇਲਾਵਾ ਜਾਂ ਕੋਈ ਨਵਾਂ ਤਰੀਕਾ ਇਸ ਵਾਰੀ ਅਪਣਾਇਆ ਗਿਆ?
ਹੂੰ ਹੂੰ।
ਫਿਰ ਤਾਂ ਗੱਲ ਹੋਰ ਹੋ ਜਾਂਦੀ ਹੈ।
ਉਹਨਾਂ ਨੂੰ ਪਹਿਲਾਂ ਕੌਨਫੀਡੈਂਸ ਦੇ ਵਿੱਚ ਲੈ ਕੇ ਨਹੀਂ ਲਿਖਿਆ ਗਿਆ ਸੀ ਇਹ ਬਿਆਨ?
ਜੇ ਤੁਸੀਂ ਇਹ ਕਹੋ ਕਿ ਸਾਨੂੰ ਸੂਟ ਨਹੀਂ ਕਰਦਾ, ਫਿਰ ਉਹ ਗੱਲ ਹੋਰ ਹੈ। ਲੇਕਿਨ ਜੇ ਆਪਾਂ ਇਨ ਪ੍ਰਿੰਸੀਪਲ ਸਿਧਾਂਤਕ ਗੱਲ ਕਰੀਏ ਤਾਂ ਸਿਧਾਂਤਕ ਤੌਰ ਤੇ ਤਾਂ ਸ਼੍ਰੋਮਣੀ ਕਮੇਟੀ ਹੀ ਹਮੇਸ਼ਾ, ਟੌਹੜਾ ਸਾਹਿਬ ਦੇ ਟਾਈਮ ਦੇ ਉੱਤੇ ਕਿੰਨੇ ਜਥੇਦਾਰ ਸਾਹਿਬਾਨ ਬਦਲੇ ਗਏ ਨੇ। ਇਹਨੂੰ ਮੈਂ ਹਟਾਉਣਾ ਨਹੀਂ ਕਹਿੰਦਾ ਹੁੰਦਾ ਜਾਂ ਛੁੱਟੀ ਕਰਨਾ ਨਹੀਂ ਕਹਿੰਦਾ ਹੁੰਦਾ, ਬਦਲੇ ਜਾਂਦੇ ਨੇ। ਟੌਹੜਾ ਸਾਹਿਬ ਜਿੰਨੀ ਵਾਰੀ ਪ੍ਰਧਾਨ ਬਣੇ ਆ, ਬਾਦਲ ਸਾਹਿਬ ਵੀ ਜਿਹਨੂੰ ਤੁਸੀਂ ਕਹਿੰਦੇ ਹੁੰਦੇ ਲਿਫਾਫਾ ਉਹਦੇ ਚੋਂ ਹੀ ਬਣਿਆ ਨਾ, ਕਿਸੇ ਹੋਰ ਤਰੀਕੇ ਨਾਲ ਥੋੜ੍ਹੇ ਬਣਿਆ।
ਹੂੰ ਹੂੰ
ਅਜੀਤ ਸਿੰਘ ਉਹਨਾਂ ਨੂੰ ਕਿਵੇਂ ਹਟਾਇਆ ਗਿਆ ਸੀ, ਠੀਕ ਹੈ ਨਾ, ਜਾਂ ਹੋਰ ਸਾਰੇ ਜਥੇਦਾਰ ਸਾਹਿਬ ਅੱਜ ਤੱਕ ਕਿਵੇਂ ਹਟਾਏ ਗਏ ਨੇ, ਔਰ ਟੌਹੜਾ ਸਾਹਿਬ ਦੇ ਟਾਈਮ ਕਿਵੇਂ ਹਟਾਏ ਗਏ, ਉਹਨਾਂ ਤੋਂ ਪਹਿਲਾਂ ਕਿਵੇਂ ਹਟਾਏ ਗਏ।
ਹੂੰ।
ਜੇ ਤਾਂ ਇਹ ਤਰੀਕਾ ਇਸ ਵਾਰੀ ਅਲੱਗ ਅਪਣਾਇਆ ਗਿਆ ਫਿਰ ਤਾਂ ਗੱਲ ਹੋਰ ਹੈ।
ਨਹੀਂ ਅਸਲ 'ਚ
ਜਿੰਨਾ ਚਿਰ ਜਥੇਦਾਰ ਰਘਬੀਰ ਸਿੰਘ ਸਨ, ਸਾਰੀ ਪਾਰਟੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਈ ਹੈ, ਮੱਥਾ ਉਹਨਾਂ ਦੇ ਚਰਨਾਂ 'ਚ ਟੇਕਿਆ।
ਹੂੰ।
ਤੇ ਜਿਹੜੇ ਹੁਣ ਕਹਿੰਦੇ ਨੇ ਜੀ ਮੱਥਾ ਲਾਇਆ ਅਕਾਲ ਤਖਤ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਅਕਾਲੀ ਦਲ ਦਾ ਮੱਥਾ ਰਘਬੀਰ ਸਿੰਘ ਉਹਨਾਂ ਦੇ ਚਰਨਾਂ 'ਚ ਰਿਹਾ ਹਮੇਸ਼ਾ, ਉਹ ਜਿੰਨਾ ਚਿਰ ਉਹ ਜਥੇਦਾਰ ਰਹੇ ਨੇ। ਹੁਣ ਨਵੇਂ ਜਥੇਦਾਰ ਸਾਹਿਬ ਆ ਗਏ ਨੇ, ਇਹਨਾਂ ਦੇ ਚਰਨਾਂ 'ਚ ਰਹੇਗਾ, ਰਹਿਣਾ ਚਾਹੀਦਾ। ਜਿਹੜੇ ਅੱਜ ਜਥੇਦਾਰ ਸਾਹਿਬ ਦੀ ਇੱਜ਼ਤ ਕਰਨ ਦੀ ਗੱਲ ਕਰ ਰਹੇ ਆ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਉਂਗਲਾਂ ਚੱਕ ਚੱਕ ਕੇ ਸਵਾਲ ਕੀਤਾ ਸੀ ਅਕਾਲ ਤਖਤ ਦੇ ਜਥੇਦਾਰ ਸਾਹਿਬ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵੱਡੀ ਹਲਚਲ ਹੋਈ ਹੈ ਜਦੋਂ ਕੱਲ੍ਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਅੰਤਰਿਮ ਕਮੇਟੀ ਦੇ ਉਸ ਬਿਆਨ ਦੀ ਵਿਰੋਧਤਾ ਜਤਾਈ, ਨਾਰਾਜ਼ਗੀ ਜਤਾਈ, ਜਿਹਦੇ ਵਿੱਚ ਜਥੇਦਾਰਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਸੀ। ਔਰ ਸਾਡੇ ਨਾਲ ਅੱਜ ਹਰਚੰਦ ਸਿੰਘ ਬੈਂਸ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੇਹੱਦ ਸੀਨੀਅਰ ਜਿਹੜੇ ਵਰਕਰ ਵੀ ਕਹਿ ਸਕਦੇ ਹੋ ਤੁਸੀਂ, ਔਰ ਉਹਨਾਂ ਨੂੰ ਤੁਸੀਂ ਸਲਾਹਕਾਰ ਵੀ ਕਹਿ ਸਕਦੇ ਹੋ, ਕਿਉਂਕਿ ਲੰਮਾ ਸਮਾਂ ਉਹਨਾਂ ਦਾ ਤਜਰਬਾ, ਪ੍ਰਕਾਸ਼ ਸਿੰਘ ਬਾਦਲ ਹੋਣ, ਸੁਖਬੀਰ ਸਿੰਘ ਬਾਦਲ ਹੋਣ, ਔਰ ਪੂਰੀ ਬਾਦਲ ਫੈਮਿਲੀ ਦੇ ਉਹ ਕਹਿ ਸਕਦੇ ਹਾਂ ਕਿ ਮੇਨ ਜਿਹੜੇ ਬੰਦਿਆਂ ਦੇ ਵਿੱਚੋਂ ਇੱਕ ਨੇ। ਤਾਂ ਹਰਚਰਨ ਸਿੰਘ ਬੈਂਸ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ pro Punjab TV 'ਤੇ ਜੀ।
ਬਹੁਤ ਮਿਹਰਬਾਨੀ ਜੀ।
ਬੈਂਸ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਜੋ ਸਭ ਕੁਝ ਇੰਨਾ ਖਿਲਾਰਾ ਪੈ ਗਿਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ?
ਨਹੀਂ, ਕੋਈ ਨਹੀਂ, it's a sad situation, but ਪਹਿਲਾਂ ਵੀ ਇੱਦਾਂ ਹੁੰਦਾ ਆ।
ਹੂੰ।
ਤੁਸੀਂ ਕੋਈ ਸਪੈਸੀਫਿਕ ਸਵਾਲ ਪੁੱਛ ਲਓ, ਇਹ ਤਾਂ ਜਨਰਲ ਜਿਹੀ ਗੱਲ ਹੈ ਨਾ, ਇਹ ਤਾਂ ਪਾਰਟੀਆਂ 'ਚ ਹੁੰਦਾ ਰਹਿੰਦਾ।
ਹਾਂਜੀ। ਨਹੀਂ, ਬਿਕਰਮ ਸਿੰਘ ਮਜੀਠੀਆ ਦੇ ਬਿਆਨ ਨੂੰ ਤੁਸੀਂ ਕਿਵੇਂ ਡੀਕੋਡ ਕਰਦੇ ਹੋ?
ਉਹ ਦੇਖੋ, ਪਾਰਟੀ ਦੇ ਉਹ ਸੀਨੀਅਰ ਲੀਡਰ ਨੇ, ਉਹਨਾਂ ਨੇ ਜਿਹੜੀ ਵੀ ਗੱਲ ਕਹੀ ਹੈ ਉੱਤੇ ਭੂੰਦੜ ਸਾਹਿਬ ਜਿਹੜੇ ਕਿ ਸਾਡੇ ਵਰਕਿੰਗ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਆਪਣੇ ਵਿਊਜ਼ ਦੇ ਦਿੱਤੇ ਨੇ, which are the views of the party.
ਹੂੰ।
So ਉਹਦੀ ਪਾਰਟੀ ਦੇ ਵਿਊਜ਼ ਆ, ਉਹ ਤਾਂ ਭੂੰਦੜ ਸਾਹਿਬ ਨੇ ਦੇ ਦਿੱਤੇ ਨੇ।
ਹੂੰ ਹੂੰ।
ਤੋ ਲੇਕਿਨ ਮੈਂ ਸਮਝਦਾ ਕਿ ਇਹ ਜਿਹੜਾ party is competent to handle any crisis, ਅੰਦਰ ਬੈਠ ਕੇ ਹੱਲ ਹੋ ਜਾਂਦੇ ਹੁੰਦੇ ਆ ਗੱਲਾਂ, ਅੰਦਰ ਬੈਠ ਕੇ ਹੀ ਹੱਲ ਹੁੰਦੀਆਂ ਹੁੰਦੀਆਂ, ਪਬਲਿਕ ਪਲੇਟਫਾਰਮ 'ਤੇ ਤਾਂ ਨਹੀਂ ਹੱਲ ਹੁੰਦੀਆਂ ਹੁੰਦੀਆਂ।
ਹੂੰ। ਕਿਉਂ? ਹੂੰ ਹੂੰ ਕਿਉਂਕਿ ਭੂੰਦੜ ਹੋਣਾ ਨੇ ਵੀ ਕੱਲ੍ਹ ਬਿਆਨ ਦਿੱਤਾ। ਭੂੰਦੜ ਸਾਹਿਬ ਕਹਿੰਦੇ ਕਿ ਜਿਹੜਾ ਬਿਆਨ ਕਹਿੰਦੇ ਮੇਰਾ ਲਿਖਤਾ, ਉਹ ਬਿਆਨ ਕਹਿੰਦੇ ਮੇਰਾ ਨਹੀਂ ਹੈ, ਪਰ ਠੀਕ ਹੈ ਕਹਿੰਦੇ ਮੇਰੀ ਵਿਰੋਧਤਾ ਜ਼ਰੂਰ ਹੈ, ਪਰ ਕਹਿੰਦੇ ਬਿਆਨ ਨਹੀਂ ਮੈਂ ਦਿੱਤਾ।
ਨਹੀਂ, ਉਹ I take responsibility, no, I take responsibility. ਹਾਲਾਂਕਿ ਬਿਆਨ ਮੈਂ ਨਹੀਂ ਸੀ ਲਿਖਿਆ, ਲੇਕਿਨ ਆਈ ਟੇਕ ਰਿਸਪੌਂਸਿਬਿਲਿਟੀ because ਮੈਂ ਟੀਮ ਦਾ ਸੀਨੀਅਰ ਮੋਸਟ ਮੈਂਬਰ ਹਾਂ, so I take full responsibility.
ਜੀ।
ਉਹਦੇ ਵਿੱਚ ਇੱਕ ਸੈਂਟੈਂਸ ਬਾਰੇ ਕੋਈ ਪ੍ਰੋਬਲਮ ਸੀਗੀ, ਉਹ that stand ਵਿਦਡਰਾਨ, ਉਹਦੀ ਜ਼ਿੰਮੇਵਾਰੀ ਮੈਂ ਆਪਣੇ ਸਿਰ 'ਤੇ ਲੈਂਦਾ।
ਹੂੰ ਹੂੰ।
ਭੂੰਦੜ ਸਾਹਿਬ ਠੀਕ ਕਹਿ ਰਹੇ, ਲੇਕਿਨ ਬਾਕੀ ਬਿਆਨ ਉਹਨਾਂ ਦਾ ਉੱਦਾਂ ਹੀ ਆ।
ਤੇ ਜੀ।
ਉਹ ਇੱਕ ਇੱਕ ਵਰਡ ਬਾਰੇ ਸੀਗਾ ਉਹਨਾਂ ਦਾ, ਉਹ ਮੈਂ
ਹਾਂਜੀ, ਉਹਨਾਂ ਨੇ ਉਹ ਪੂਰੀ ਲਾਈਨ ਨੂੰ ਉਹਨਾਂ ਨੇ ਕੋਟ ਕੀਤਾ, ਕਹਿੰਦੇ ਕਿ ਜਿਸ ਦੇ ਵਿੱਚ
ਹਾਂ ਮਤਲਬ ਉਹ ਲਾਈਨ ਦਾ ਉਹ ਵਰਡ ਬਾਰੇ ਹੀ ਸੀਗਾ ਨਾ, ਵਰਡ ਹੈ ਜਾਂ ਨਹੀਂ ਹੈ ਤਾਂ ਉਹਦੇ ਤੋਂ ਰੌਲਾ ਨਹੀਂ ਹੁੰਦਾ।
ਹੂੰ ਹੂੰ। ਜੀ ਜੀ।
ਇੱਕ ਅੱਖਰ ਬਾਰੇ ਸੀਗਾ ਉਹ, we have change that.
ਹੂੰ।
ਤੋ ਭੁੰਦੜ ਸਾਹਿਬ ਦਾ
ਤੁਸੀਂ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ, ਉਹ ਜਿਹੜਾ ਬੈਂਸ ਸਾਹਿਬ ਲਿਖਿਆ ਗਿਆ ਕਿ ਸੁਖਬੀਰ ਹੋਣਾ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਹਰਸਿਮਰਤ ਹੋਣਾ ਨੇ ਪਾਲਿਆ ਸੀ?
ਨਹੀਂ, ਇਸ ਅੱਖਰ ਬਾਰੇ ਉਹਨਾਂ ਨੇ ਥੋੜ੍ਹਾ ਵਜ਼ਾਹਤ ਕੀਤੀ ਸੀਗੀ, ਉਹ ਤਾਂ ਫਿਰ ਗੱਲ ਮੈਂ ਜ਼ਿੰਮੇਵਾਰੀ ਲੈ ਲਈ।
ਹੂੰ। ਨਹੀਂ, ਤੁਸੀਂ ਕਿਵੇਂ ਦੇਖਦੇ ਹੋ ਮਤਲਬ ਇਸ ਬਿਆਨ ਨੂੰ?
ਬਾਕੀ ਦੇਖਣਾ ਕਿੱਦਾਂ ਹੁੰਦਾ ਜੇ ਪਾਰਟੀ ਦਾ ਪ੍ਰਧਾਨ ਨੇ, ਪਾਰਟੀ ਦੇ ਪ੍ਰਧਾਨ ਦੇ ਬਿਆਨ ਨੂੰ ਪਾਰਟੀ ਦੇ ਮੈਂਬਰ ਕਿੱਦਾਂ ਦੇਖਦੇ ਆ।
ਜੀ। ਨਹੀਂ, ਫਿਰ ਵੀ ਇੱਕ ਤੁਸੀਂ ਲੰਮਾ ਸਮਾਂ ਤੁਹਾਡਾ ਤਜਰਬਾ, ਤੁਸੀਂ ਤਾਂ।
ਨਹੀਂ, ਮੈਂ ਤਾਂ ਦੇਖੋ, ਮੈਂ ਓਵਰਆਲ ਗੱਲ ਬਾਰੇ ਗੱਲ ਕਰ ਸਕਦਾ ਹਾਂ ਕਿ ਜਿੱਦਾਂ ਮਜੀਠੀਆ ਸਾਹਿਬ ਨੇ ਵੀ ਕਿਹਾ, ਸਾਡੇ ਵਿਰੋਧੀ ਧਿਰ ਵੀ ਕਹਿ ਰਿਹਾ, ਸਾਡੇ ਬੰਦੇ ਵੀ ਕਹਿ ਰਹੇ ਆ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਸਰਵਉੱਚ ਸਥਾਨ ਆ, ਉਹਦਾ ਸਨਮਾਨ ਹੋਣਾ ਚਾਹੀਦਾ, ਤੇ ਜੇ ਉਸ ਸਰਵਉੱਚ ਸਥਾਨ ਦਾ ਸਨਮਾਨ ਹੋਣਾ ਚਾਹੀਦਾ ਤੇ ਜੇ ਪਹਿਲਾਂ ਉਹਦਾ ਦੇ ਮੁਖੀ ਸਰਦਾਰ ਰਘਬੀਰ ਸਿੰਘ ਸਨ, ਜਥੇਦਾਰ ਰਘਬੀਰ ਸਿੰਘ ਸਨ, ਉਹਨਾਂ ਦੇ ਬਾਰੇ ਕੋਈ ਗੱਲ ਕਹਿਣੀ ਅਕਾਲ ਤਖਤ ਸਾਹਿਬ ਦਾ ਸਨਮਾਨ ਨਹੀਂ ਸਮਝਿਆ ਜਾ ਗਿਆ, ਤੇ ਫਿਰ ਹੁਣ ਜਿਹੜੇ ਮੁਖੀ ਨੇ ਉਹਨਾਂ ਦੇ ਖਿਲਾਫ ਵੀ ਕੋਈ ਗੱਲ ਕਰਨੀ ਜਾਂ ਇਹਨਾਂ ਦਾ ਕਹਿਣਾ ਨਾ ਮੰਨਣਾ, ਇਹ ਵੀ ਤਾਂ ਅਕਾਲ ਤਖਤ ਦੀ ਫਿਰ ਸਨਮਾਨ ਦੇ ਉਲਟੀ ਗੱਲ ਹੋਏਗੀ ਨਾ।
ਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਨਹੀਂ, ਹੁਣ ਤਾਂ ਕੋਈ ਖਿਲਾਫ ਕਿਸ ਦਾ ਬਿਆਨ ਆਇਆ ਹੀ ਨਹੀਂ, ਕਿਉਂਕਿ ਸਗੋਂ ਇਹ ਗੱਲ ਜ਼ਰੂਰ ਹੋ ਰਹੀ ਹੈ ਕਿ ਜੀ ਜੀ।
ਕਿਉਂਕਿ ਨਹੀਂ, ਮੈਂ ਬੇਨਤੀ ਕਰਾਂ, ਨਹੀਂ ਫਿਰ ਜੇ ਬਿਆਨ ਨਹੀਂ ਆਇਆ ਤਾਂ ਫਿਰ ਇਹਨਾਂ ਦੀ ਸਰਵਉੱਚਤਾ ਉੱਤੇ ਮਤਲਬ ਜੇ ਆਪਾਂ ਹੁਣ ਕਹੀਏ ਪਹਿਲੇ ਨੂੰ ਗਲਤ ਲਾਇਆ ਤਾਂ ਫਿਰ ਤੁਸੀਂ ਨਵੇਂ ਨੂੰ ਹੀ ਗਲਤ ਕਹਿ ਰਹੇ ਹੋ ਨਾ। ਮੇਰਾ ਮਤਲਬ ਜੋ ਹੁਣ ਜਿਹੜੇ ਦੇਖੋ,
ਹੂੰ ਹੂੰ। ਨਹੀਂ, ਨਵੇਂ ਨੂੰ ਗਲਤ ਨਹੀਂ ਕਹਿ ਰਹੇ, ਉਹ ਕਹਿ ਰਹੇ ਨੇ ਕਿ ਜੋ ਪੁਰਾਣਾ ਹਟਾਇਆ ਜਿਸ ਹਿਸਾਬ ਦੇ ਨਾਲ, ਉਹ ਚੀਜ਼ ਗਲਤ ਸੀ।
ਉਹ ਮੈਨੂੰ ਨਹੀਂ ਪਤਾ ਹੈ ਕਿਉਂ ਕਹਿ ਰਹੇ ਨੇ, because ਜਾਂ ਤਾਂ ਉਹ ਦੱਸਣ ਪਈ ਅੱਜ ਤੱਕ ਜਦੋਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਜਦੋਂ ਦੇ ਜਥੇਦਾਰ ਸਾਹਿਬਾਨ ਲਗਾਏ ਜਾ ਰਹੇ ਨੇ, ਕੀ ਕੋਈ ਹੋਰ ਤਰੀਕਾ ਅਪਣਾਇਆ ਗਿਆ ਇਸ ਤੋਂ ਇਲਾਵਾ ਜਾਂ ਕੋਈ ਨਵਾਂ ਤਰੀਕਾ ਇਸ ਵਾਰੀ ਅਪਣਾਇਆ ਗਿਆ, ਫਿਰ ਤਾਂ ਗੱਲ ਹੋਰ ਹੋ ਜਾਂਦੀ ਹੈ।
ਹੂੰ ਹੂੰ।
ਜੇ ਉਹੀ ਤਰੀਕੇ ਅਪਣਾਏ ਗਏ ਨੇ ਜਿਹੜੇ ਕਿ 100 ਸਾਲ ਤੋਂ ਅਪਣਾਏ ਜਾ ਰਹੇ ਨੇ, ਕੋਈ ਨਵੀਂ ਗੱਲ ਨਹੀਂ ਕੀਤੀ ਗਈ, ਤਾਂ ਫਿਰ ਉਹ 'ਚ ਇਤਰਾਜ਼ਯੋਗ ਗੱਲ ਤਾਂ ਮੈਨੂੰ ਤਾਂ ਕੋਈ ਨਜ਼ਰ ਨਹੀਂ ਆਉਂਦੀ ਹੈ। ਜੇ ਤੁਸੀਂ ਇਹ ਕਹੋ ਕਿ ਸਾਨੂੰ ਸੂਟ ਨਹੀਂ ਕਰਦਾ, ਫਿਰ ਉਹ ਗੱਲ ਹੋਰ ਹੈ। ਲੇਕਿਨ ਜੇ ਆਪਾਂ ਇਨ ਪ੍ਰਿੰਸੀਪਲ ਸਿਧਾਂਤਕ ਗੱਲ ਕਰੀਏ ਤਾਂ ਸਿਧਾਂਤਕ ਤੌਰ 'ਤੇ ਤਾਂ ਸ਼੍ਰੋਮਣੀ ਕਮੇਟੀ ਹੀ ਹਮੇਸ਼ਾ ਟੌਹੜਾ ਸਾਹਿਬ ਦੇ ਟਾਈਮ ਦੇ ਉੱਤੇ ਕਿੰਨੇ ਜਥੇਦਾਰ ਸਾਹਿਬਾਨ ਬਦਲੇ ਗਏ ਨੇ। ਇਹਨੂੰ ਮੈਂ ਹਟਾਉਣਾ ਨਹੀਂ ਕਹਿੰਦਾ ਹੁੰਦਾ ਜਾਂ ਛੁੱਟੀ ਕਰਨਾ ਨਹੀਂ ਕਹਿੰਦਾ ਹੁੰਦਾ, ਬਦਲੇ ਜਾਂਦੇ ਨੇ ਔਰ ਕਿੰਨੇ ਬਦਲੇ ਗਏ ਨੇ, ਮੇਰੇ ਕੋਲ ਗਿਣਤੀ ਵੀ ਨਹੀਂ ਹੈ, ਇੰਨੇ ਜ਼ਿਆਦਾ ਬਦਲੇ ਗਏ ਨੇ।
ਬੈਂਸ ਸਾਹਿਬ, ਅਸਲ ਦੇ ਵਿੱਚ ਸਿਚੁਏਸ਼ਨ ਦੇ ਹਿਸਾਬ ਨਾਲ ਵੀ ਗੱਲ ਦੇਖੀ ਦੀ ਹੈ ਨਾ ਕਿ ਕਿਸ ਧੜੇ ਨੂੰ ਸੂਟ ਕਰਦੀ ਹੈ, ਕਿਉਂਕਿ ਪੋਲਿਟਿਕਸ ਹਮੇਸ਼ਾ ਪਰਸੈਪਸ਼ਨ ਦੀ ਹੈ ਔਰ ਪੋਲਿਟਿਕਸ ਹਮੇਸ਼ਾ ਸੂਟ ਕਰਨ ਦੀ ਗੱਲ ਹੈ।
ਨਹੀਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ,
ਕੋਈ ਵੀ ਪੋਲਿਟਿਕਸ ਦੇ ਵਿੱਚ ਸਟੈਪ ਚੱਕਿਆ ਜਾਊਗਾ ਤਾਂ ਉਹ ਇਹ ਦੇਖਦੇ ਆ ਕਿ ਸੂਟ ਕਿਸ ਨੂੰ ਕਰਦਾ ਹੈ ਸਟੈਪ। ਤਾਂ ਜੀ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਜੇ ਤਾਂ ਆਪਾਂ, ਹਾਂ ਬਿਲਕੁਲ ਸਹੀ ਕਹਿ ਰਹੇ ਹੋ, ਜੇ ਤਾਂ ਆਪਾਂ ਇਹ ਦੇਖਾਂਗੇ ਵੀ ਕਿਹਨੂੰ ਸੂਟ ਕਰਦਾ ਕਿਹਨੂੰ ਨਹੀਂ ਕਰਦਾ, ਫਿਰ ਤਾਂ ਵਿਰੋਧਤਾ ਹੁੰਦੀ ਰਹੇਗੀ।
ਹੂੰ
ਤਾਂ ਹੀ ਤਾਂ ਮੈਂ ਕਹਿੰਦਾ ਵੀ ਆਪਣੇ ਕਿਹਨੂੰ ਸੂਟ ਕਰਦਾ ਕਿਹਨੂੰ ਨਹੀਂ ਸੂਟ ਕਰਦਾ, ਇਹ ਗੱਲ ਛੱਡ ਕੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਵੇਂ ਪਹਿਲਾਂ ਉਹ ਜਥੇਦਾਰ ਸਾਹਿਬਾਨ ਨੂੰ ਲਾਉਂਦੇ ਆਏ ਆ, ਉੱਦਾਂ ਹੀ ਹੁਣ ਲਾਇਆ ਗਿਆ। ਤੇ ਜੇ ਆਪਾਂ ਆਪਣੇ ਆਪਣੇ ਹਿੱਤਾਂ ਦੀ ਗੱਲ ਛੱਡ ਦਾਂਗੇ ਤਾਂ ਪਹਿਲਾਂ ਵੀ ਇਹਨਾਂ ਦੇ ਸਤਿਕਾਰ ਕਰਦੇ ਆਏ, ਸੁਖਬੀਰ ਸਿੰਘ ਬਾਦਲ ਨੇ ਸਿਰ ਝੁਕਾਇਆ ਹੀ ਆ ਨਾ ਉੱਥੇ ਸਾਰੇ, ਉਹਨਾਂ ਦਾ ਅਸਤੀਫਾ ਵੀ ਐਕਸੈਪਟ ਹੋਇਆ ਹੀ ਆ ਨਾ, ਸ਼੍ਰੋਮਣੀ ਕਮੇਟੀ ਨੇ ਵੀ ਕਹਿਣੇ ਮੰਨੇ ਹੀ ਆ ਨਾ।
ਹੂੰ
ਜਿਹੜੀ ਇਹ 7 ਮੈਂਬਰੀ ਕਮੇਟੀ ਆ ਉਹਦੇ ਬਾਰੇ ਵੀ ਤਾਂ ਲਿਖਤੀ ਤੌਰ 'ਤੇ ਬੇਨਤੀ ਜਥੇਦਾਰ ਸਾਹਿਬ ਨੂੰ ਹੀ ਕੀਤੀ ਹੋਈ ਆ ਨਾ, ਅਜੇ ਤੱਕ ਉੱਤੇ ਫੈਸਲਾ ਨਹੀਂ ਆਇਆ, ਉਹ ਰਿਜੈਕਟ ਨਹੀਂ ਹੋਈ ਅਜੇ ਤੱਕ। ਰਘਬੀਰ ਸਿੰਘ ਉਹਨਾਂ ਨੇ ਵੀ, ਜਥੇਦਾਰ ਰਘਬੀਰ ਸਿੰਘ ਉਹਨਾਂ ਨੇ ਵੀ ਉਹ ਰਿਜੈਕਟ ਨਹੀਂ ਕੀਤੀ, ਬਲਕਿ ਉਹਨਾਂ ਨੇ ਤਾਂ ਭਰਤੀ welcome ਕੀਤੀ ਹੈ।
ਸਾਡੀ ਜੀ ਜੀ ਸਾਡੀ ਪੀਰ ਮੁਹੰਮਦ ਹੋ।
ਉਹਨਾਂ ਨੇ ਭਰਤੀ, ਮੈਂ ਗੱਲ ਪੂਰੀ ਕਰ ਲਾਂ, ਉਹਨਾਂ ਨੇ ਤਾਂ ਭਰਤੀ welcome ਕੀਤੀ ਆ, ਉਹਨਾਂ ਨੇ ਇਹਨੂੰ ਬਹੁਤ ਚੰਗਾ ਕਦਮ ਕਿਹਾ, ਉਹਨਾਂ ਨੇ ਇਸ ਗੱਲ ਨੂੰ ਵੀ ਬਹੁਤ ਚੰਗਾ ਕਦਮ ਕਿਹਾ ਜਿਹੜਾ 7 ਮੈਂਬਰਾਂ ਤੋਂ ਇਲਾਵਾ ਮੈਂਬਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਜਥੇਦਾਰ ਰਘਬੀਰ ਸਿੰਘ ਜੀ ਜਿਹੜੇ ਨੇ ਉਹ ਉਹਨੂੰ welcome ਕਰਕੇ ਗਏ ਨੇ। ਲੇਕਿਨ ਜਥੇਦਾਰ ਸਾਹਿਬ,
ਇਹੀ ਗੱਲ ਬੈਂਸ ਸਾਹਿਬ ਦੇਖੋ, ਹੁਣ ਇਹੀ ਗੱਲ ਹੀ ਤੁਸੀਂ ਮੰਨ ਲਓ ਸੂਟ ਕਰਨ ਵਾਲੀ ਗੱਲ ਕਰਤੀ ਹੈ ਨਾ। ਉਹਨਾਂ ਨੇ ਦੋ ਗੱਲਾਂ ਕਹੀਆਂ ਸੀ ਉਸ ਦਿਨ।
ਨਹੀਂ ਨਹੀਂ ਤੁਸੀਂ ਦੱਸੋ, ਨਹੀਂ ਜੇ ਤਾਂ ਮੈਂ ਕੋਈ ਗੱਲ ਨਹੀਂ ਜੇ, ਹਾਂ
ਉਹਨਾਂ ਨੇ ਕਿਹਾ ਸੀ ਕਿ ਮੈਂ ਸਵਾਗਤ ਜ਼ਰੂਰ ਕਰਦਾ, ਪਰ ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਵੀ ਕੰਮ ਕਰੇਗੀ, ਉਹ ਇਹ ਨਹੀਂ ਹੈਗਾ ਕਿ ਉਹ ਬਿਖਰ ਗਈ ਹੈ। ਤੁਸੀਂ ਦੇਖੋ ਉਨੀ ਗੱਲ ਚੱਕੀ ਹੈ ਇਕੱਲੀ।
ਨਹੀਂ ਉਹ ਤਾਂ ਫਿਰ ਨਹੀਂ, ਉਹਨੂੰ ਕੰਮ ਕਰਨ ਤੋਂ ਤਾਂ ਕਿਸੇ ਨੇ ਰੋਕਿਆ ਨਹੀਂ। ਭੂੰਦੜ ਸਾਹਿਬ ਨੇ ਦਫ਼ਤਰ ਬੁਲਾਇਆ ਸੀ, ਫਿਰ ਆ ਕੇ ਰਿਕਾਰਡ ਲੈ ਜਾਓ, ਤੁਸੀਂ ਭਰਤੀ ਕਰ ਲਓ, ਉਹਨੂੰ ਤਾਂ ਕਿਸੇ ਨੇ ਰੋਕਿਆ ਨਹੀਂ।
ਹੂੰ ਜੇ ਕੱਲ੍ਹ ਉਹ 5 ਮੈਂਬਰੀ ਭਰਤੀ ਸ਼ੁਰੂ ਕਰ ਦਿੰਦੀ ਹੈ ਫੇਰ ਜੀ?
ਨਹੀਂ ਉਹ ਦਫ਼ਤਰ ਆ ਕੇ ਲੈ ਲੈਣ ਜੋ ਰਿਕਾਰਡ ਚਾਹੀਦਾ ਉਹਨਾਂ ਨੂੰ, ਤਾਂ ਭੂੰਦੜ ਸਾਹਿਬ ਆਪਣੇ ਦਫ਼ਤਰ 'ਚ ਬੈਠ ਕੇ 2 ਵਾਰੀ ਕਹਿ ਚੁੱਕੇ ਨੇ।
ਹੂੰ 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 ਬਿਕਰਮ ਮਜੀਠੀਆ ਹੋਣਾ ਨੂੰ ਕੀ ਇਹ ਸੂਟ ਕਰਦਾ ਸੀ ਬਿਆਨ ਜਿਹੜਾ ਉਹਨਾਂ ਨੇ ਕੱਲ੍ਹ ਦਿੱਤਾ?
ਨਹੀਂ ਮਜੀਠੀਆ ਸਾਹਿਬ ਦਾ ਦੇਖੋ ਪਤਾ ਕੀ ਗੱਲ ਹੈ, ਜਿਹੜੀਆਂ ਪਾਰਟੀ ਦੇ ਅੰਦਰੂਨੀਆਂ ਗੱਲਾਂ ਹੁੰਦੀਆਂ ਨਾ ਉਹ ਅੰਦਰ ਹੀ ਹੋਣੀਆਂ ਚਾਹੀਦੀਆਂ ਹੁੰਦੀਆਂ ਲੇਕਿਨ ਜਿਹੜੇ ਪ੍ਰਧਾਨ ਸਾਹਿਬ ਨੇ ਸਾਡੇ ਭੂੰਦੜ ਸਾਹਿਬ, ਉਹਨਾਂ ਨੇ ਜੋ ਕਹਿ ਤਾ ਉਹ ਤੋਂ ਬਾਅਦ ਤਾਂ ਮੇਰਾ ਕਹਿਣਾ ਕੁਛ ਬਣਦਾ ਨਹੀਂ ਨਾ।
ਹਾਂਜੀ। ਤੁਹਾਡੀ ਗੱਲਬਾਤ ਹੋਈ ਬੈਂਸ ਸਾਹਿਬ ਸੁਖਬੀਰ ਸਿੰਘ ਬਾਦਲ ਹੋਣ ਜਾਂ ਮਜੀਠੀਆ ਹੋਣ, ਕਿਸੇ ਨਾਲ ਤੁਹਾਡੀ ਗੱਲਬਾਤ ਹੋਈ?
ਜਿਹੜੀ ਇੱਕ ਗੱਲ ਬਾਰੇ ਹੈਗਾ ਉਹ ਮੈਂ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ।
ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਤਾਂ ਤੁਹਾਡੀ ਹੋਈ ਹੋਏਗੀ ਗੱਲਬਾਤ।
ਨਹੀਂ ਗੱਲਬਾਤ ਤਾਂ ਹੁੰਦੀ ਰਹਿੰਦੀ ਹੈ, ਲੇਕਿਨ ਉਹ ਮੀਡੀਆ ਵਾਸਤੇ ਨਹੀਂ ਹੁੰਦੀ।
ਜੀ। ਨਹੀਂ ਚਲੋ, ਇਸ ਮਾਮਲੇ ਦੇ ਵਿੱਚ ਤੁਸੀਂ ਕਿਉਂਕਿ ਬ੍ਰਿਜ ਬਣਨ ਦਾ ਤੁਸੀਂ ਕੰਮ ਹਰੇਕ ਕੋਈ ਕਰੂਗਾ ਜਦੋਂ ਦੋ ਪਰਿਵਾਰਾਂ ਦੇ ਵਿੱਚ ਇਹੋ ਜਿਹੀ ਗੱਲ ਆ ਜੇ।
ਦੇਖੋ ਮੈਂ ਤਾਂ ਚਾਹੁੰਦਾ, ਦੇਖੋ ਮੇਰੀ ਗੱਲ ਸਮਝੋ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦੇ ਹਾਂ ਨਾ। ਜੇ ਤਾਂ ਆਪਾਂ ਇਹ ਮੰਨਦੇ ਹਾਂ ਕਿ ਸਰਵਉੱਚਤਾ ਦਾ ਅਰਥ ਇਹ ਹੈ ਕਿ ਪੋਲੀਟੀਕਲ ਪਾਰਟੀ 'ਚ ਕੌਣ ਜਨਰਲ ਸੈਕਟਰੀ ਹੋਵੇ, ਕੌਣ ਉਹਦੀ ਰਿਕਰੂਟਮੈਂਟ ਕਰੇ, ਕੌਣ ਕਮੇਟੀ ਬਣੇ, ਕੀ ਬਣੇ, ਜੇ ਤਾਂ ਆਪਾਂ ਇਹਦਾ ਮਤਲਬ ਇਹ ਸਮਝਦੇ ਹਾਂ, ਫਿਰ ਮੈਂ ਇਹ ਸਮਝਦਾ ਕਿ ਪੂਰੀ ਤਰ੍ਹਾਂ ਹੀ ਜਥੇਦਾਰ ਸਾਹਿਬ ਨੂੰ ਪ੍ਰਧਾਨ ਬਣਾ ਦੇਣਾ ਚਾਹੀਦਾ, ਉਹ ਜਿਵੇਂ ਚਾਹਣ ਕਰਨ।
ਹੂੰ।
ਜੇ ਤਾਂ ਕਰਾਂਗੇ ਫਿਰ ਉਹਦੀ ਕੋਈ ਸਮੱਸਿਆ ਵੀ ਆ ਸਕਦੀ ਹੈ, ਪਰ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਹਿ ਦਿੱਤਾ ਵੀ ਜੇ ਪਾਰਟੀ ਬੈਨ ਹੁੰਦੀ ਤਾਂ ਹੋ ਜਾਏ, ਇਲੈਕਸ਼ਨਾਂ ਨਹੀਂ ਲੜ ਸਕਦੀ ਨਾ ਲੜੇ, ਪੰਥ ਦੀ ਸਰਕਾਰ ਨਾਲ ਨਹੀਂ ਬਣਦੀ ਨਾ ਬਣੇ, ਫਿਰ ਤਾਂ ਜੇ ਉਸ ਰਸਤੇ ਚੱਲਣਾ ਫਿਰ ਤਾਂ ਇਹੀ ਹੈ।
ਬੈਂਸ ਸਾਹਿਬ ਤੁਸੀਂ ਖੁਦ ਜੀ, ਬੈਂਸ ਸਾਹਿਬ ਤੁਸੀਂ ਖੁਦ ਮਤਲਬ ਵੈਲ ਐਜੂਕੇਟਡ ਹੋ, ਤੁਸੀਂ ਡੇਲੀ ਪਤਾ ਹੀ ਨਹੀਂ ਕਿੰਨੀਆਂ ਕਿਤਾਬਾਂ ਪੜ੍ਹਦੇ ਹੋਵੋਗੇ, ਹੈ ਨਾ? ਤਾਂ ਦੋ ਵਕੀਲਾਂ ਦੇ ਪੱਖ ਆਏ ਸੀ ਉਦੋਂ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਹੋ ਜੂ। ਇੱਕ ਵਕੀਲ ਇਹ ਕਹਿੰਦੇ ਸੀ ਕਿ ਮਾਨਤਾ ਰੱਦ ਹੋ ਜੂ ਤੇ ਇੱਕ ਵਕੀਲ ਇਹ ਵੀ ਕਹਿੰਦੇ ਸੀ ਕਿ ਚਾਹੇ ਫੂਲ ਕੌਣਾ ਬਿਆਨ ਸੁਣ ਲਓ, ਉਹ ਕਹਿੰਦੇ ਸੀ ਕਿ ਇਹ ਰੱਦ ਨਹੀਂ ਹੋਏਗੀ ਜੇ, ਕਿਉਂਕਿ ਅਕਾਲ ਤਖਤ ਸਾਹਿਬ ਦੀ ਜੇ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਉੱਥੇ ਹੀ ਸਮਰਪਿਤ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿੱਥੇ ਫਾਊਂਡ ਹੁੰਦੀ ਹੈ? ਅਕਾਲ ਤਖਤ ਸਾਹਿਬ ਤੋਂ ਹੁੰਦੀ ਹੈ। ਤੇ ਪਹਿਲਾਂ ਤਾਂ ਕੱਲ੍ਹ ਪਰਚੀਆਂ ਨੂੰ ਲੈ ਕੇ ਰੌਲਾ ਪਿਆ ਜੀ, ਦੇਖੋ ਸ਼੍ਰੋਮਣੀ ਨਹੀਂ ਮੂਹਰੇ ਲਿਖਿਆ, ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਸੀ ਕਿ ਸ਼੍ਰੋਮਣੀ ਤਾਂ 1920-25 ਤੋਂ ਬਾਅਦ ਲਿਖਣਾ ਸ਼ੁਰੂ ਹੋਇਆ, ਪਹਿਲਾਂ ਵੀ ਸ਼੍ਰੋਮਣੀ ਨਹੀਂ ਲਿਖਿਆ ਜਾਂਦਾ ਹੁੰਦਾ ਸੀ।
ਨਹੀਂ ਦੇਖੋ, ਮੈਂ ਇਕੱਲਾ ਪੜ੍ਹਿਆ ਲਿਖਿਆ ਨਹੀਂ, ਤੁਸੀਂ ਵੀ ਪੜ੍ਹੇ ਲਿਖੇ ਹੋ, ਤੇ ਇਸ ਕਰਕੇ ਮੈਂ ਤੁਹਾਨੂੰ ਹੀ ਪੁੱਛ ਲੈਂਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨੀ ਹੋਏਗੀ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗ ਤੋਂ ਬਿਨਾਂ ਪੋਸੀਬਲ ਹੈਗੀ ਕਿਸੇ ਵੀ ਪਾਰਟੀ ਦੀ?
ਜੀ।
ਮਤਲਬ ਤੁਸੀਂ ਕਾਂਗਰਸ ਦੀ ਪਾਰਟੀ ਦੀ ਭਰਤੀ ਕਰ ਸਕਦੇ ਹੋ, ਮੈਂ ਕਾਂਗਰਸ ਪਾਰਟੀ ਦੀ ਭਰਤੀ ਕਰ ਸਕਦਾ ਹਾਂ। ਉਹ ਪਾਰਟੀ ਰਿਕਾਰਡ ਤੁਹਾਨੂੰ ਦੇਵੇਗੀ ਨਾ, ਪਾਰਟੀ ਦਾ ਬੈਂਕ ਅਕਾਊਂਟ ਦੇਵੇਗੀ, ਉਹ 'ਚ ਪੈਸੇ ਜਮ੍ਹਾਂ ਹੋਣਗੇ, ਸਹਿਯੋਗ ਲੈਣਾ ਪਏਗਾ ਨਾ, ਤਾਂ ਉਹ ਸਹਿਯੋਗ ਤੋਂ ਬਿਨਾਂ ਕਿੱਦਾਂ ਭਰਤੀ ਹੋ ਜਾਏਗੀ?
ਹੂੰ ਹੂੰ ਹੂੰ।
ਇੱਕ ਚੀਜ਼।
ਜੀ।
ਦੂਜੀ ਚੀਜ਼ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਜਾ ਕੀ ਸੀ ਸਵਾਲ ਤੁਹਾਡਾ?
ਇਹੀ ਕਿ ਜੋ ਮਾਨਤਾ ਦੀ ਗੱਲ ਕਰ ਰਹੇ ਸੀ ਆਪਾਂ, ਤੇ ਉਸ ਤੋਂ ਬਾਅਦ ਇੱਕ ਦੋ ਦਿਨਾਂ ਦੇ ਵਿੱਚ ਸ਼੍ਰੋਮਣੀ ਸ਼ਬਦ ਨੂੰ ਲੈ ਕੇ ਗੱਲ ਚੱਲੀ।
ਹਾਂ, ਜਿਹੜਾ ਤੁਸੀਂ ਹਾਂ ਮਾਨਤਾ ਦੀ ਗੱਲ ਕਰ ਰਹੇ ਹੋ, ਮੈਂ ਤਾਂ ਕਹਿ ਰਿਹਾ ਜਿਹੜੇ ਵਕੀਲ ਸਾਹਿਬ ਕਹਿੰਦੇ ਨਾ ਕਿ ਮਾਨਤਾ ਰੱਦ ਨਹੀਂ ਹੋਣੀ, ਮੈਂ ਤਾਂ ਕਹਿੰਦਾ ਉਹਨਾਂ ਦੀ ਮੰਨ ਲਓ, ਫਿਰ ਸਿੱਧਾ ਜਥੇਦਾਰ ਸਾਹਿਬ ਨੇ ਪ੍ਰਧਾਨ ਬਣਾ ਦਿਓ, ਜਿਹੜੇ ਵੀ ਹੋਇਆ ਕਰਨ ਉਹ ਪ੍ਰਧਾਨ ਬਣ ਜਾਇਆ ਕਰਨ, ਉਹੀ ਕਮੇਟੀਆਂ ਬਣਾਉਣ, ਉਹੀ ਜਨਰਲ ਸੈਕਟਰੀ ਅਪੁਆਇੰਟ ਕਰਨ, ਉਹੀ ਸਾਰਾ ਠੀਕ ਹੈ।
ਹੂੰ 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 ਹੂੰ
ਫਿਰ ਆਪਾਂ ਮੰਨ ਲਾਂਗੇ ਨਾ ਵੀ ਚਲੋ ਠੀਕ ਹੈ ਵੀ ਮੀਰੀ ਪੀਰੀ ਇਕੱਠੀ ਹੋ ਗਈ, ਧਰਮ ਤੇ ਸਿਆਸਤ ਇਕੱਠੀ ਹੋ ਗਈ, ਜਿਵੇਂ ਕਿ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਰਿਹਾ।
ਹੂੰ। ਜੀ। ਬੈਂਸ ਹੂੰ।
ਉਸ ਤੋਂ ਬਾਅਦ ਫਿਰ ਅਲੱਗ ਹੋ ਗਿਆ ਨਾ।
ਜੀ ਜੀ।
ਤੇ ਮੈਂ ਕਹਿੰਦਾ ਜੇ ਤੁਸੀਂ ਇਕੱਠੀ ਕਰਨੀ ਚਾਹੁੰਦੇ ਹੋ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਤੁਸੀਂ ਜਥੇਦਾਰ ਸਾਹਿਬ ਨੂੰ ਪਾਰਟੀ ਦੇ ਪ੍ਰਧਾਨ ਬਣਾ ਦਿਓ, ਜੇ ਬੈਨ ਨਹੀਂ ਲੱਗਦਾ ਤਾਂ ਚੰਗੀ ਗੱਲ ਹੈ।
ਬੈਂਸ ਸਾਹਿਬ, ਤੁਸੀਂ ਹੁਣ ਪਰਿਵਾਰਕ ਮਾਹੌਲ ਨੂੰ ਵੀ ਸਮਝਿਆ ਹੋਊਗਾ, ਜਦੋਂ ਕੱਲ੍ਹ ਦਾ ਬਿਆਨ ਆਇਆ, ਬੜੀ ਉਥਲ-ਪੁਥਲ ਵਾਲਾ ਉਹ ਮਾਹੌਲ ਹੋਇਆ ਇੱਕੋ ਦਮ ਕਿ ਲੋਕਾਂ ਨੇ ਮਤਲਬ ਅਸੀਂ ਵੀ ਚਲਾਇਆ, ਕਿਉਂਕਿ ਉਹ ਬਾਗੀਪੁਣਾ ਹੀ ਉਹਦੇ ਵਿੱਚ ਦਿਖ ਰਿਹਾ ਸੀ ਜੋ ਬਿਆਨ ਸੀ, ਕਿਉਂਕਿ ਇੱਕ ਧੜਾ ਸਾਰਾ ਖੁਸ਼ ਸੀ, ਸੈਲੀਬ੍ਰੇਟ ਕਰ ਰਿਹਾ ਸੀ ਜਥੇਦਾਰਾਂ ਦੀ ਨਿਯੁਕਤੀ ਨੂੰ ਤੇ ਹਟਾਏ ਜਾਣ ਨੂੰ, ਦੋਨਾਂ ਚੀਜ਼ਾਂ ਨੂੰ, ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜੋ ਕਿ ਕਾਫੀ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਕਿ ਜਦੋਂ ਦੇ ਉਹ ਪਟਿਆਲਾ ਜੇਲ੍ਹ ਤੋਂ ਬਾਹਰ ਆਏ ਨੇ, ਉਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਪਰਿਵਾਰ ਦੇ ਵਿੱਚ ਹੋਈਆਂ, ਬਹੁਤ ਚਰਚਾਵਾਂ ਤੁਹਾਨੂੰ ਵੀ ਪਤਾ ਚੱਲਦੀਆਂ ਨੇ, ਕੋਈ ਇਕੱਠਿਆਂ ਪ੍ਰੈਸ ਕਾਨਫਰੰਸ ਨਹੀਂ, ਕੋਈ ਕੁਛ ਨਹੀਂ, ਹੈ ਨਾ? ਉਹ ਗੱਲਾਂ ਦੇ ਉੱਪਰ ਵੀ ਬਹੁਤ ਸਾਰੀ ਵਿਚਾਰ ਚਰਚਾ ਹੋਈ ਤੇ ਫਿਰ ਪਰਿਵਾਰਕ ਮਾਹੌਲ ਕੀ ਕਹਿੰਦਾ, ਹੁਣ ਤੁਸੀਂ ਵਿਚਰੇ ਹੋ ਤੁਸੀਂ?
ਨਹੀਂ, ਪਰਿਵਾਰਕ ਮਾਹੌਲ ਤੁਸੀਂ ਆ ਬੱਚੀ ਦੀ ਮੈਰਿਜ ਤੇ ਦੇਖ ਹੀ ਲਿਆ ਸੀ,
ਨਹੀਂ ਚਲੋ ਉਹ ਤਾਂ ਵੈਸੇ ਵੀ ਦੇਖੋ, ਉਹ ਤਾਂ ਸਾਰੇ ਉਹ ਤਾਂ ਸਿਆਸਤਦਾਨਾਂ ਬਾਰੇ ਕਿਹਾ ਹੀ ਜਾਂਦਾ ਕਿ ਵਿਆਹ ਕਿਸੇ ਦਾ।
ਉਹ ਤਾਂ ਵੱਧ ਕਹਿਣ ਦੀ ਲੋੜ ਨਹੀਂ ਹੈ। ਤਾਂ ਫਿਰ ਹੁਣ ਭਾਈ ਮੇਰੀ ਗੱਲ ਸੁਣੋ ਨਾ, ਜੋ ਤੁਹਾਨੂੰ ਸਾਰੇ ਜੱਗ ਨੂੰ ਸਾਹਮਣੇ ਨਜ਼ਰ ਆਉਂਦਾ ਆਪਾਂ ਉਹਦੇ ਬਾਰੇ ਗੱਲ ਕਰ ਸਕਦੇ ਹਾਂ ਨਾ।
ਜੀ ਜੀ।
ਹੁਣ ਆਪਣੇ ਕਮਰੇ 'ਚ ਬੈਠ ਕੇ ਉਹ ਕੀ ਗੱਲ ਕਰਦੇ ਹੋਣਗੇ ਉਹ ਨਾ ਮੈਨੂੰ ਪਤਾ ਹੋ ਸਕਦਾ ਨਾ ਤੁਹਾਨੂੰ ਪਤਾ ਹੋ ਸਕਦਾ।
ਜੀ।
ਤੇ ਪਰਿਵਾਰਕ ਮਸਲਿਆਂ ਉੱਤੇ ਗੱਲ ਕਰਨੀ ਵੀ ਨਹੀਂ ਚਾਹੀਦੀ ਹੈ ਨਾ, ਆਪਾਂ ਦੋਨੋਂ ਪੜ੍ਹੇ ਲਿਖੇ ਹਾਂ, ਆਪਾਂ ਨੂੰ ਵੈਸੇ ਚੰਗਾ ਸ਼ੋਭਾ ਵੀ ਨਹੀਂ ਦਿੰਦਾ ਹੈ, ਹੈ ਨਾ, ਤੇ ਉਹ ਗੱਲ ਕਰਨੀ ਵੀ ਨਹੀਂ ਚਾਹੀਦੀ।
ਹੂੰ। ਜੀ ਜੀ ਜੀ। ਜੀ।
ਲੇਕਿਨ ਮੈਂ ਜਿਹੜੀ ਅਸਲੀ ਗੱਲ ਕਰਦਾ ਕਿ ਜਦੋਂ ਜਥੇਦਾਰ ਸਾਹਿਬ ਜਥੇਦਾਰ ਰਘਬੀਰ ਸਿੰਘ ਜੀ ਸਨ, ਆਪਾਂ ਉਹਨਾਂ ਦਾ ਪੂਰਾ ਸਤਿਕਾਰ ਕਰਦੇ ਸਾਂ, ਜੇ ਇੱਕ ਪ੍ਰੋਪਰ ਤਰੀਕੇ ਦੇ ਨਾਲ ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਕਰਦੀ ਆ, ਇਹ ਪ੍ਰੋਫੈਸਰ ਬਲਜੀਤ ਸਿੰਘ ਉਹਨਾਂ ਨੂੰ ਕਿਵੇਂ ਹਟਾਇਆ ਗਿਆ ਸੀ, ਠੀਕ ਹੈ ਨਾ, ਜਾਂ ਹੋਰ ਸਾਰੇ ਜਥੇਦਾਰ ਸਾਹਿਬ ਅੱਜ ਤੱਕ ਕਿਵੇਂ ਹਟਾਏ ਗਏ ਨੇ, ਔਰ ਟੌਹੜਾ ਸਾਹਿਬ ਦੇ ਟਾਈਮ ਕਿਵੇਂ ਹਟਾਏ ਗਏ, ਉਹਨਾਂ ਤੋਂ ਪਹਿਲਾਂ ਕਿਵੇਂ ਹਟਾਏ ਗਏ।
ਹੂੰ। ਹੂੰ।
ਜੇ ਤਾਂ ਇਹ ਤਰੀਕਾ ਇਸ ਵਾਰੀ ਅਲੱਗ ਅਪਣਾਇਆ ਗਿਆ ਫਿਰ ਤਾਂ ਗੱਲ ਹੋਰ ਹੈ।
ਨਹੀਂ, ਅਸਲ 'ਚ ਟਾਈਮਿੰਗ ਕਰਕੇ ਗੱਲ ਜ਼ਿਆਦਾ ਹੋ ਰਹੀ ਹੈ।
ਲੇਕਿਨ ਦੂਜੀ ਨਹੀਂ, ਮੈਨੂੰ ਗੱਲ ਪੂਰੀ ਕਰ ਲੈਣ ਦਿਓ। ਜਿੰਨਾ ਚਿਰ ਜਥੇਦਾਰ ਰਘਵੀਰ ਸਿੰਘ ਸਨ, ਸਾਰੀ ਪਾਰਟੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਈ ਹੈ, ਮੱਥਾ ਉਹਨਾਂ ਦੇ ਚਰਨਾਂ 'ਚ ਟੇਕਿਆ।
ਹੂੰ।
ਤੇ ਜਿਹੜੇ ਹੁਣ ਕਹਿੰਦੇ ਨੇ ਜੀ ਮੱਥਾ ਲਾਇਆ ਅਕਾਲ ਤਖਤ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਅਕਾਲੀ ਦਲ ਦਾ ਮੱਥਾ ਰਘਵੀਰ ਸਿੰਘ ਉਹਨਾਂ ਦੇ ਚਰਨਾਂ 'ਚ ਰਿਹਾ ਹਮੇਸ਼ਾ, ਉਹ ਜਿੰਨਾ ਚਿਰ ਉਹ ਜਥੇਦਾਰ ਰਹੇ ਨੇ। ਹੁਣ ਨਵੇਂ ਜਥੇਦਾਰ ਸਾਹਿਬ ਆ ਗਏ ਨੇ, ਇਹਨਾਂ ਦੇ ਚਰਨਾਂ 'ਚ ਰਹੇਗਾ, ਰਹਿਣਾ ਚਾਹੀਦਾ, ਸਾਰਿਆਂ ਦਾ ਰਹਿਣਾ ਚਾਹੀਦਾ। ਉਹ ਜਿਹੜੇ ਵਿਰੋਧੀ ਧੜੇ ਵਾਲੇ ਉਹਨਾਂ ਨੂੰ ਵੀ ਚਾਹੀਦਾ ਵੀ ਜਥੇਦਾਰ ਸਾਹਿਬ ਦਾ ਕਹਿਣਾ ਮੰਨਣ, ਸਾਰਿਆਂ ਨੂੰ ਮੰਨਣਾ ਚਾਹੀਦਾ। ਇਹ ਖੁਦ ਹੀ ਕਹਿੰਦੇ ਨੇ ਨਾ ਜਥੇਦਾਰ ਸਾਹਿਬ ਦਾ ਮਤਲਬ ਸਰਵਉੱਚ ਸਥਾਨ।
ਹੂੰ ਹੂੰ
ਫਿਰ ਇਹ ਜਥੇਦਾਰ ਸਾਹਿਬ ਜਿਹੜੇ ਹੁਣ ਨੇ ਇਹਨਾਂ ਦੇ ਵੀ ਚਰਨਾਂ 'ਚ ਸਭ ਨੂੰ ਜਾਣਾ ਚਾਹੀਦਾ, ਜਿਵੇਂ ਅਸੀਂ ਸਰਦਾਰ ਰਘਬੀਰ ਸਿੰਘ ਉਹਨਾਂ ਦੇ ਚਰਨਾਂ 'ਚ ਗਏ ਸੀ।
ਬੈਂਸ ਸਾਹਿਬ, ਨਵੇਂ ਜਿਹੜੇ ਜਥੇਦਾਰ ਬਣੇ ਨੇ ਭਾਈ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਬਾਰੇ ਵੀ ਬਹੁਤ ਚਰਚਾਵਾਂ ਚੱਲ ਰਹੀਆਂ। ਕਹਿੰਦੇ ਕਿ ਪਰਮਜੀਤ ਸਿੰਘ ਸਰਨਾ ਹੋਣਾ ਨਾਲ ਨੇੜਤਾ ਸੀ, ਸਰਨਾ ਹੋਣਾ ਦੇ ਕਹਿਣ ਤੋਂ ਹੀ ਸਰਨਾ ਹੋਣਾ ਦੀ ਨੋਮੀਨੀ ਆਏ ਨੇ ਉਹ।
ਦੇਖੋ, ਨਾ ਤਾਂ ਮੈਂ ਪੁਰਾਣੇ ਜਥੇਦਾਰ ਸਾਹਿਬ ਦੇ ਬਾਰੇ, ਦੇਖੋ ਮੇਰੀ ਬੇਨਤੀ ਸੁਣ ਲਓ, ਕਿਹਦੇ ਕਹਿਣ ਤੇ ਕੌਣ ਲੱਗਿਆ ਇਹ ਤਾਂ ਸਿਰਫ ਚਰਚਾਵਾਂ ਦਾ ਤੇ ਕੋਈ ਨਹੀਂ ਕਮੈਂਟ ਕਰ ਸਕਦਾ।
ਜੀ ਜੀ।
ਮੈਂ ਸਿਰਫ ਇਹ ਕਹਿਣਾ ਕਿ ਇਹ ਉਹੀ ਕਮੇਟੀ ਆ ਜਿਹਨੇ ਰਘਬੀਰ ਸਿੰਘ ਉਹਨਾਂ ਨੂੰ ਲਾਇਆ ਸੀ, ਇਹ ਉਹੀ ਕਮੇਟੀ ਜਿਨ੍ਹਾਂ ਨੇ ਇਹਨਾਂ ਨੂੰ ਲਾਇਆ ਸੀ। ਜੇ ਹੁਣ ਗਲਤ ਨਹੀਂ ਤਾਂ ਉਸ ਵੇਲੇ ਵੀ ਗਲਤ ਹੋਣਗੇ, ਜੇ ਹੁਣ ਠੀਕ ਨੇ ਤਾਂ ਉਸ ਵੇਲੇ ਵੀ ਠੀਕ ਹੋਣਗੇ।
ਪੀਰ ਮੁਹੰਮਦ ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਨਿਯੁਕਤੀ ਨੂੰ ਟਾਲਿਆ ਵੀ ਜਾ ਸਕਦਾ। ਅਸੀਂ ਗੱਲ ਵੀ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਵੀ ਗੱਲ ਕਰੂੰਗਾ ਕਿ ਨਿਯੁਕਤੀਆਂ ਨੂੰ ਟਾਲਿਆ ਜਾਵੇ।
ਕੌਣ ਕਹਿੰਦੇ ਨੇ?
ਪੀਰ ਮੁਹੰਮਦ, ਕਰਨੈਲ ਸਿੰਘ ਪੀਰ ਮੁਹੰਮਦ।
ਨਹੀਂ, ਦੇਖੋ ਪੀਰ ਮੁਹੰਮਦ ਜੀ ਦਾ ਆਪਣਾ ਵਿਊ ਆ, ਮੈਂ ਹੁਣ ਉਹਦੇ ਦੇਖੋ ਪਾਰਟੀ ਦੇ ਅੰਦਰ ਹਰੇਕ ਤਰ੍ਹਾਂ ਦੇ ਵਿਊਜ਼ ਹੁੰਦੇ ਆ, ਉਹ ਵਿਊਜ਼ ਸਾਰਿਆਂ ਦਾ ਸਤਿਕਾਰ ਕਰਨਾ ਬਣਦਾ।
ਹੂੰ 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 ਹੂੰ।
ਉਹ ਜੋ ਵੀ ਉਹ ਠੀਕ ਸਮਝਦੇ ਉਹਨਾਂ ਨੂੰ ਦੱਸ ਦੇਣਾ ਚਾਹੀਦਾ।
ਜੀ
ਮੈਂ ਤਾਂ ਇਹ ਕਹਿੰਦਾ ਵੀ ਜਿੰਨਾ ਚਿਰ ਜਥੇਦਾਰ ਰਘਬੀਰ ਸਿੰਘ ਜੀ ਸਨ, ਪਾਰਟੀ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਈ ਜਾ ਕੇ, ਕੱਲੀ ਕੱਲੀ ਗੱਲ ਮੰਨੀ, ਉਹਨਾਂ ਦੇ ਝਿੜਕਾਂ ਵੀ ਸੀਗੀਆਂ ਔਰ ਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੀਗੀਆਂ।
ਜੀ।
ਜਿਹੜੇ ਅੱਜ ਜਥੇਦਾਰ ਸਾਹਿਬ ਦੀ ਇੱਜ਼ਤ ਕਰਨ ਦੀ ਗੱਲ ਕਰ ਰਹੇ ਆ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਉਂਗਲਾਂ ਚੱਕ ਚੱਕ ਕੇ ਸਵਾਲ ਕੀਤਾ ਸੀ ਅਕਾਲ ਤਖਤ ਦੇ ਜਥੇਦਾਰ ਸਾਹਿਬ। ਠੀਕ ਕਹਿ ਰਿਹਾ, ਗਲਤ ਕਹਿ ਰਿਹਾ?
ਜੀ, ਤੁਸੀਂ ਪ੍ਰੇਮ ਸਿੰਘ ਚੰਦੂਮਾਜਰਾ ਹੋਣਾ ਦੇ ਵੱਲ ਇਸ਼ਾਰਾ ਕੀਤਾ ਜੀ।
ਤਾਂ ਜਿਹੜਾ ਬੰਦਾ ਬੋਲਿਆ ਹੀ ਨਹੀਂ, ਜਿਹੜਾ ਇੱਕ ਬੰਦੇ ਨੂੰ ਜੋ ਕੁਝ ਵੀ ਕਿਹਾ ਗਿਆ, ਉਹਨੇ ਆਪਣਾ ਵਜ਼ਾਹਤ ਵੀ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਚੁੱਪ ਕਰਾ ਦਿੱਤਾ ਗਿਆ ਸੀ, ਨਹੀਂ ਵੀ ਹਾਂ ਜਾਂ ਨਾ ਕਹੋ, ਤਾਂ ਉਹਨੇ ਹਾਂ ਜਾਂ ਨਾ ਹੀ ਕਿਹਾ। ਤਾਂ ਉਹ ਜਿੱਦਾਂ ਉਹ ਜਥੇਦਾਰ ਰਘਬੀਰ ਸਿੰਘ ਜੀ ਸਾਹਮਣੇ ਨਤਮਸਤਕ ਸਨ ਉਹਨਾਂ ਦੇ ਚਰਨਾਂ ਦੇ ਵਿੱਚ, ਇਸ ਤਰ੍ਹਾਂ ਹੀ ਸਾਰੀ ਕੌਮ ਨੂੰ ਜਿਹੜੇ ਵੀ ਜਥੇਦਾਰ ਸਾਹਿਬ ਹੋਣ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਣਾ ਚਾਹੀਦਾ, ਚਾਹੇ ਉਹ ਮੌਜੂਦਾ ਨੇ ਚਾਹੇ ਉਹ ਪੁਰਾਣੇ।
ਜੀ ਜੀ। ਬੈਂਸ ਸਾਹਿਬ, ਤੁਸੀਂ ਤੁਸੀਂ ਚੰਦੂਮਾਜਰਾ ਹੋਣਾ ਦੇ ਵੱਲ ਇਸ਼ਾਰਾ ਕੀਤਾ, ਕਿਉਂਕਿ ਚੰਦੂਮਾਜਰਾ ਹੋਣਾ ਨੇ ਥੋੜ੍ਹਾ ਜਿਹਾ ਵਿਰੋਧ ਕੀਤਾ ਸੀਗਾ ਤੇ ਉਹਨਾਂ ਨੇ ਨਹੀਂ ਨਹੀਂ ਠੀਕ ਹੈ, ਆਪਾਂ ਚਲੋ ਇੱਕ ਜੀ ਜੀ ਜੀ।
ਨਹੀਂ, ਮੈਂ ਕਿਸੇ ਇੱਕ ਵੱਲ ਨਹੀਂ ਕਰ ਰਿਹਾ, ਮੈਂ ਕਿਸੇ ਇੱਕ ਵੱਲ ਨਹੀਂ ਕਰ ਰਿਹਾ। ਬਾਕੀ ਕਈਆਂ ਨੇ ਵੀ ਕਹਿ ਦਿੱਤਾ ਸੀ ਨਹੀਂ ਤਾਂ ਅਸੀਂ ਤਾਂ ਸ਼ਾਮਲ ਨਹੀਂ ਸੀਗੇ ਸਰਕਾਰ ਤੋਂ, ਸਾਰੇ ਸ਼ਾਮਲ ਸੀਗੇ।
ਚਲੋ ਚੰਦੂਮਾਜਰਾ ਹੋਣਾ ਤੇ ਆਪਾਂ ਇੱਕ ਵਾਰ ਮਾੜਾ ਕਰ ਲਈ। ਉਹਨਾਂ ਨੇ ਕਿਹਾ ਸੀ ਚੰਦੂਮਾਜਰਾ ਹੋਣਾ ਨੇ ਕਿ ਜੋ ਬਿਆਨ ਛਾਪਿਆ ਕਹਿੰਦੇ ਮੈਂ ਨਹੀਂ ਦਿੱਤਾ ਸੀ ਜੀ, ਉਹ ਕਹਿੰਦੇ ਮੇਰੇ ਨਾਂ ਤੋਂ ਛਾਪਿਆ ਗਿਆ। ਸੇਮ ਗੱਲ ਭੂੰਦੜ ਸਾਹਿਬ ਦੀ ਗੱਲ ਹੋਈ, ਉਹ ਕਹਿੰਦੇ ਬਿਆਨ ਮੈਂ ਨਹੀਂ ਦਿੱਤਾ, ਮੇਰੇ ਨਾਂ ਤੇ ਪਤਾ ਨਹੀਂ ਕਿਹਨੇ ਛਾਪਤਾ।
ਉਹ ਤਾਂ ਜਥੇਦਾਰ ਸਾਹਿਬ ਨੇ ਦੱਸਤਾ।
ਤਾਂ ਇਹ ਛਾਪਦਾ ਕੌਣ ਹੈ ਜੀ ਚੀਜ਼ਾਂ?
ਮੇਰੀ ਬੇਨਤੀ ਸੁਣੋ, ਚੰਦੂ ਮਾਜਰਾ ਸਾਹਿਬ ਦੇ ਬਾਰੇ ਤਾਂ ਜਥੇਦਾਰ ਸਾਹਿਬ ਨੇ ਉੱਥੇ ਹੀ ਦੱਸਤੀ ਸੀ ਸਾਰੀ ਗੱਲ, ਉਹਦੇ ਬਾਰੇ ਤਾਂ ਕੁਛ ਕਹਿਣ ਦੀ ਰੌਲਾ ਨਹੀਂ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਦੱਸਤਾ ਸੀਗਾ, ਤੁਹਾਡਾ ਬਿਆਨ ਦੀ ਰਿਕਾਰਡਿੰਗ ਵੀ ਸਾਡੇ ਕੋਲੇ ਪਈ ਹੈ, ਕਿਹਾ ਸੀ ਨਾ ਉਹਨਾਂ ਨੇ।
ਹੂੰ ਹੂੰ।
ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਜੀ ਜੀ।
ਜਿਹੜੀ ਭੂੰਦੜ ਸਾਹਿਬ ਹੋਈ ਆ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ, ਆਈ ਟੇਕ ਰਿਸਪੌਂਸਿਬਿਲਿਟੀ, ਉਹ ਇੱਕ ਅੱਖਰ ਗਲਤ ਚਲਾ ਗਿਆ ਸੀ, ਉਹਦੀ ਜ਼ਿੰਮੇਵਾਰੀ ਬੇਸ਼ੱਕ ਮੈਂ ਨਹੀਂ ਸੀ ਲਿਖਿਆ, ਲੇਕਿਨ ਮੈਂ ਸੀਨੀਅਰ ਮੋਸਟ ਬੰਦੇ ਦੇ ਤੌਰ ਤੇ ਉਹਦੀ ਜ਼ਿੰਮੇਵਾਰੀ ਆਪਣੀ ਝੋਲੀ ਕਰਨਾ।
ਹੂੰ ਹੂੰ। ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਹੈ, ਕਹਿੰਦੇ ਜੀ ਜੀ। ਤੁਸੀਂ ਜਿਹੜੇ ਸੁਪਰ ਸੀਐਮ ਨੂੰ
ਪਰ ਬਾਕੀ ਸਾਰਾ ਬਿਆਨ ਉਹਨਾਂ ਦਾ ਉੱਦਾਂ ਹੀ ਸਟੈਂਡ ਕਰਦਾ, ਇੱਕ ਅੱਖਰ ਦੀ ਗੱਲ ਸਿਰਫ ਸੀ।
ਉਹਨਾਂ ਨੇ ਉਹ ਪੂਰੀ ਲਾਈਨ ਹੀ ਕਿਹਾ ਸੀ, ਕਹਿੰਦੇ ਕਿ ਹਰਸਿਮਰਤ ਨੇ ਪਾ ਲਿਆ ਜਿਹੜਾ, ਉਹ ਸਾਰੀ ਲਾਈਨ ਸੀ।
ਚਲੋ ਅੱਖਰ 'ਚ, ਉਹ ਲਾਈਨ 'ਚ ਅੱਖਰ ਹੀ ਸੀਗਾ ਨਾ ਇੱਕ, ਬਾਕੀ ਤਾਂ ਹਾਂ ਜਾਂ ਹੁੰਦੇ ਹਨ ਜਾਂ ਨਹੀਂ ਹੁੰਦੇ ਹਨ, ਫੁੱਲ ਸਟਾਪ, ਇਹ ਤਾਂ ਕੋਈ ਐਡੀ ਗੱਲ ਨਹੀਂ ਹੁੰਦੀ।
ਹੂੰ ਹੂੰ ਜੀ। ਕੀ ਉਹਨਾਂ ਨੂੰ ਪੁੱਛ ਕੇ ਨਹੀਂ ਲਿਖਿਆ ਗਿਆ ਸੀ ਪਹਿਲਾਂ ਇਹ ਬਿਆਨ?
ਮਤਲਬ ਜਿਹੜੇ ਅੱਖਰ ਦਾ ਇਤਰਾਜ਼ ਸੀਗਾ। ਹਾਂਜੀ,
ਕੀ ਉਹਨਾਂ ਨੂੰ ਪਹਿਲਾਂ ਕੌਨਫੀਡੈਂਸ ਦੇ ਵਿੱਚ ਲੈ ਕੇ ਨਹੀਂ ਲਿਖਿਆ ਗਿਆ ਸੀ ਇਹ ਬਿਆਨ?
ਨਹੀਂ ਉਹ ਇਸ ਤਰ੍ਹਾਂ ਹੋਇਆ, ਮੈਂ ਤਾਂ ਪਹਿਲੀ ਗੱਲ ਤਾਂ ਲਿਖਿਆ ਨਹੀਂ, ਤੁਹਾਨੂੰ ਦੱਸਿਆ, ਮੈਂ ਤਾਂ ਜ਼ਿੰਮੇਵਾਰੀ ਲੈ ਰਿਹਾ because I'm the head of the team.
ਜੀ ਜੀ। ਜੀ ਜੀ।
ਲੇਕਿਨ ਉਹ ਜਿਹੜਾ ਉਹਦੇ ਇਹ ਭਰਮ ਰਹਿ ਗਿਆ ਹੋਏਗਾ, ਜਿਹੜੇ ਟੀਮ ਨੇ ਵੀ ਜਿਸ ਬੰਦੇ ਨੇ ਵੀ ਉਸ ਤਰ੍ਹਾਂ ਕੀਤਾ ਕਿ ਉਹ ਭੁੰਦੜ ਸਾਹਿਬ ਨੇ ਮੈਨੂੰ ਵੀ ਫੋਨ ਕੀਤਾ ਸੀਗਾ, ਉਹਨਾਂ ਨੂੰ ਵੀ ਕੀਤਾ ਸੀਗਾ, ਤੇ ਉਹ ਉੱਥੇ ਹੋ ਸਕਦਾ ਉਹਨਾਂ ਨੂੰ ਗੱਲਬਾਤ ਹੋਈ ਕਿ ਨਹੀਂ ਹੋਈ, ਉਹਦੇ ਬਾਰੇ ਮੈਨੂੰ ਇਸ ਵੇਲੇ ਨਹੀਂ ਪਤਾ ਹੈ।
ਹੂੰ
ਲੇਕਿਨ ਜੇ ਨਹੀਂ ਵੀ ਹੋਈ ਤਾਂ ਜ਼ਿੰਮੇਵਾਰੀ ਮੈਂ ਲੈਂਦਾ।
ਹੂੰ ਹੂੰ। ਇੱਕ ਬੈਂਸ ਸਾਹਿਬ ਆਖਰੀ ਸਵਾਲ ਹੈ ਜੀ, ਜਿਹੜਾ ਅੱਜ ਭੂੰਦੜ ਸਾਹਿਬ ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਕਹਿੰਦੇ 10 ਸਾਲ Super CM ਵਾਂਗ ਰਹੇ।
ਅੱਛਾ, ਮੇਰੀ ਗੱਲ ਹੋਰ ਸੁਣ ਲਓ, ਭੂੰਦੜ ਸਾਹਿਬ ਵਾਲੀ ਗੱਲ ਦੀ ਤਾਂ ਮੈਂ ਜ਼ਿੰਮੇਵਾਰੀ ਆਪਣੇ ਝੋਲੀ 'ਚ ਪਾਉਂਦਾ।
ਜੀ
ਚੰਦੂ ਮਾਜਰਾ ਸਾਹਿਬ ਵਾਲੀ ਤਾਂ ਗੱਲ ਜਥੇਦਾਰ ਸਾਹਿਬ ਨੇ ਗਲਤ ਕਹਿਤੀ ਸੀ, ਉਹਦੇ ਬਾਰੇ ਮੈਂ ਕੀ ਕਹਾਂ?
ਜੀ। ਨਹੀਂ, ਮੈਂ ਉਹੀ ਗੱਲ ਕਰ ਹੂੰ ਹੂੰ।
ਉੱਥੇ ਤਾਂ ਮੇਰਾ ਰੋਲ ਨਹੀਂ ਸੀਗਾ, ਉਹ ਤਾਂ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਵੀ ਸਾਡੇ ਕੋਲ ਵੀਡੀਓ ਪਈ ਆ ਸਾਡੀ, ਉਹ ਜਾਰੀ ਵੀ ਹੋਈ ਬਾਅਦ 'ਚ।
ਮੈਂ ਉਹੀ ਗੱਲ ਕਰ ਹੂੰ ਹੂੰ। ਮੈਂ ਉਹ ਗੱਲ ਕਰ ਰਿਹਾ ਕਿ ਭੂੰਦੜ ਸਾਹਿਬ ਉਹਨਾਂ ਨੇ ਕਿਹਾ ਕਿ ਮਜੀਠੀਆ 10 ਸਾਲ Super CM ਰਿਹਾ, ਉਹ ਕਹਿੰਦੇ ਕਿ ਸੁਖਬੀਰ ਨਾਲੋਂ ਵੀ ਜ਼ਿਆਦਾ ਪਾਵਰ ਸੀ ਮਜੀਠੀਆ ਕੋਲ।
ਯਾਰ ਮੇਰੀ ਬੇਨਤੀ ਸੁਣੋ, ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਨੇ ਜੋ ਕਹਿਤਾ ਉਹਦੇ ਉੱਤੇ ਕਮੈਂਟ ਮੇਰੇ ਤੋਂ ਮੰਗਣਾ ਬਣਦਾ ਹੀ ਹੈ, because ਜਦ ਪ੍ਰਧਾਨ ਸਾਹਿਬ ਨੇ ਕਹਿਤਾ ਗੱਲ ਖਤਮ।
ਹਾਂਜੀ। ਨਹੀਂ ਬੈਂਸ ਸਾਹਿਬ, ਤੁਸੀਂ ਬਹੁਤ ਸੀਨੀਅਰ ਹੋ ਤੁਸੀਂ।
ਨਹੀਂ, ਮੇਰਾ ਮਤਲਬ ਹੁਣ Super CM ਦਾ ਇੱਕ ਅੱਖਰ ਆ ਕਹਿਣ ਦਾ ਮਤਲਬ, ਉਹਦਾ ਮਤਲਬ ਸੀ ਕਿ ਉਹ ਕਾਫੀ ਅੱਛੇ ਉਹ ਸਥਾਨਾਂ 'ਤੇ ਰਹੇ ਨੇ, ਕਾਫੀ ਉਹ ਮਤਲਬ ਸਰਕਾਰ ਦੇ ਵਿੱਚ ਉਹਨਾਂ ਦਾ ਸਤਿਕਾਰ ਮਾਣ ਸਤਿਕਾਰ ਰਿਹਾ ਹੈਗਾ।
ਜੀ। ਹੂੰ ਹੂੰ। ਹੂੰ ਹੂੰ। ਤੁਹਾਨੂੰ ਪਤਾ ਕਿ ਕਿਸ ਹਿਸਾਬ ਨਾਲ ਪਹਿਲੀ ਵਾਰ MLA ਬਣੇ, ਫਿਰ ਮੰਤਰੀ ਬਣਾਇਆ ਗਿਆ, ਉਸ ਹਿਸਾਬ ਉਹ ਸੀਨ ਸਾਰਾ।
ਨਹੀਂ, ਮੇਰਾ ਮਤਲਬ ਬਣੇ ਹੀ ਨਹੀਂ ਨਾ, ਉਹ ਤਾਂ ਚਲੋ ਸਭ ਨੂੰ ਸਰਕਾਰ ਪਾਰਟੀ ਦਿੰਦੀ ਹੈ ਨਾ, ਸਾਰਿਆਂ ਨੂੰ ਪਾਰਟੀ ਸਰਕਾਰ ਦਿੰਦੀ ਹੈ ਨਾ, ਉਹਨਾਂ ਨੂੰ ਹੀ ਦਿੱਤਾ,
ਜੀ ਜੀ। ਹੂੰ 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 ਹੂੰ। ਜੀ। ਤਾਂ ਹੁਣ ਤੁਸੀਂ ਲਾਸਟ ਤੇ
ਉਹਨਾਂ ਨੂੰ ਥੋੜ੍ਹਾ ਜ਼ਿਆਦਾ ਦਿੱਤਾ ਬਾਕੀਆਂ ਨਾਲੋਂ, ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ।
ਜੀ, ਲਾਸਟ ਤੇ ਤੁਸੀਂ ਕਿਵੇਂ ਦੇਖਦੇ ਹੋ ਪੋਜੀਸ਼ਨ ਹੁਣ ਅਕਾਲੀ ਦਲ ਦੀ ਇਸ ਵਕਤ?
ਹਾਂਜੀ,
ਇਸ ਵਕਤ ਅਕਾਲੀ ਦਲ ਦੀ ਕੀ ਪੋਜੀਸ਼ਨ ਦੇਖਦੇ ਹੋ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣਾ ਦੀ ਪੋਜੀਸ਼ਨ ਕੀ ਦੇਖਦੇ ਹੋ?
ਨਹੀਂ ਮੈਂ ਅਕਾਲੀ ਦਲ ਦੇ ਬਹੁਤ ਕ੍ਰਾਈਸਿਸ ਦੇਖੇ ਨੇ। ਫੋਰ ਐਗਜ਼ਾਮਪਲ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੀਆਂ ਮੈਂ ਵਿਵਾਦ ਦੇਖੇ ਨੇ।
ਹੂੰ ਹੂੰ।
ਉਹ ਕਈ ਵਾਰੀ ਇੱਕ ਦੂਜੇ ਨੂੰ ਇੰਨਾ ਕੁਛ ਕਹਿੰਦੇ ਸੀਗੇ, ਟੌਹੜਾ ਸਾਹਿਬ ਉਹਨਾਂ ਨੂੰ ਕਿੰਨਾ ਕੁਛ ਕਹਿੰਦੇ ਸੀਗੇ, ਕਦੇ ਪੰਥ ਦੇ ਭਗੌੜੇ ਕਹਿੰਦੇ ਸੀ।
ਪਰ ਕਦੇ ਪਰਿਵਾਰ ਦੇ ਵਿੱਚ ਨਹੀਂ ਫਿੱਕ ਪਈ ਸੀ ਉਸ ਸਮੇਂ ਵੀ, ਮਤਲਬ ਖੁੱਲ੍ਹੇ ਤੌਰ ਤੇ।
ਸੁਣਨਾ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਜੇ ਸਵਾਲ ਪੁੱਛਿਆ ਤਾਂ ਜਵਾਬ ਤਾਂ ਸੁਣ ਲਓ।
ਹਾਂਜੀ ਹਾਂਜੀ।
ਲੇਕਿਨ ਬਾਅਦ ਦੇ ਵਿੱਚ ਉਹੀ ਟੌਹੜਾ ਸਾਹਿਬ ਜਿਹੜੇ ਨੇ, ਮੈਂ ਤੁਹਾਨੂੰ ਉਹਨਾਂ ਦੀ ਗੱਲ ਸੁਣਾ ਦੇਣਾ, ਤੁਹਾਨੂੰ ਸਾਰੀ ਗੱਲ ਸਮਝ ਆ ਜਾਏਗੀ। ਉਹ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਬਰਾਬਰ ਦਾ ਲੀਡਰ ਦੱਸ ਦਿੰਦੇ ਸੀ, ਲੇਕਿਨ ਕਿਸੇ ਨੇ ਪੁੱਛ ਲਿਆ ਵੀ ਤੁਸੀਂ ਕਦੇ ਇਹਨਾਂ ਨੂੰ ਇੱਦਾਂ ਕਹਿ ਦਿੰਦੇ ਆ ਤੇ ਕਦੇ ਉਹਨਾਂ ਨੂੰ ਵੱਡੇ ਲੀਡਰ ਕਹਿ ਦਿੰਦੇ ਆ, ਇਹਦਾ ਮਤਲਬ ਕੀ ਆ? ਤੇ ਟੌਹੜਾ ਸਾਹਿਬ ਨੇ ਕਿਹਾ ਸੀ, ਕਾਕਾ ਇੱਕ ਜੰਗ ਦੀ ਭਾਸ਼ਾ ਹੁੰਦੀ ਹੈ, ਇੱਕ ਅਮਨ ਦੀ ਭਾਸ਼ਾ ਹੁੰਦੀ ਹੈ, ਤੁਸੀਂ ਅਮਨ ਦੀ ਭਾਸ਼ਾ ਉਭਾਰਿਆ ਕਰੋ, ਤੁਸੀਂ ਵੀ ਅਮਨ ਦੀ ਭਾਸ਼ਾ ਹੀ ਉਭਾਰਿਆ ਕਰੋ।
ਹੂੰ। ਪਰ ਉਹਨਾਂ ਨੇ ਇਹ ਵੀ ਮਾਣ ਤਾਣ ਬਹੁਤ ਰੱਖਿਆ ਸੀ, ਕਹਿੰਦੇ ਕਿ ਜਦੋਂ ਜਥੇਦਾਰ ਸਾਹਿਬ ਬੱਸ ਦੇ ਵਿੱਚ ਆਉਂਦੇ ਆ ਤੇ ਕਹਿੰਦੇ SGPC ਦਾ ਪ੍ਰਧਾਨ ਕਾਰ ਤੇ ਜਾਵੇ ਤਾਂ ਕਹਿੰਦੇ ਇਹ ਗੱਲ ਮੇਰੇ ਬਰਦਾਸ਼ਤ ਨਹੀਂ ਮੈਂ ਕਰ ਸਕਦਾ, ਕਹਿੰਦੇ।
ਨਹੀਂ ਹੁਣ ਜੇ ਇਹੀ ਗੱਲ ਕਿਤੇ ਬਾਦਲ ਸਾਹਿਬ ਨੇ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ, ਫਿਰ ਤੁਸੀਂ ਕਹਿਣਾ ਸੀ ਜੀ ਇਹ ਜਥੇਦਾਰ ਸਾਹਿਬ ਨੂੰ ਇਹ ਰਿਸ਼ਵਤਾਂ ਦਿੰਦੇ ਆ, ਉਹਨਾਂ ਨੂੰ ਆਪਣੇ ਨਾਲ ਕਰਨ ਲਈ ਇੱਦਾਂ ਦੀਆਂ ਸਹੂਲਤਾਂ ਦਿੰਦੇ ਆ। ਤੇ ਇਹਦਾ ਪੇਸ਼ ਕਰਨ ਦੀ ਗੱਲ ਹੁੰਦੀ ਨਾ, ਜੇ ਤਾਂ ਟੌਹੜਾ ਸਾਹਿਬ ਨੇ ਕੀਤਾ ਤਾਂ ਬਾਦਲ ਸਾਹਿਬ ਕਰਦੇ, ਤੁਸੀਂ ਕਹਿਣਾ ਸੀ ਲਓ ਜੀ ਇਹਨਾਂ ਨੂੰ ਬਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ ਨਾ।
ਹੂੰ ਹੂੰ। ਹੂੰ ਹੂੰ।
ਇਹ ਤਾਂ ਹੁਣ ਦੇਖਣ ਦਾ ਨਜ਼ਰੀਆ ਹੁੰਦਾ। ਉਹ ਟੌਹੜਾ ਸਾਹਿਬ ਜਿੰਨੀ ਵਾਰੀ ਪ੍ਰਧਾਨ ਬਣੇ ਆ, ਬਾਦਲ ਸਾਹਿਬ ਵੀ ਜਿਹਨੂੰ ਤੁਸੀਂ ਕਹਿੰਦੇ ਹੁੰਦੇ ਲਿਫਾਫਾ ਉਹਦੇ ਚੋਂ ਹੀ ਬਣਿਆ ਨਾ, ਕਿਸੇ ਹੋਰ ਤਰੀਕੇ ਨਾਲ ਥੋੜ੍ਹੇ ਬਣੇ ਆ।
ਹੂੰ ਹੂੰ।
ਸੋ ਦੋਨੋਂ ਇਕੱਠੇ ਰਹੇ ਨੇ ਵੱਡੇ ਲੀਡਰ।
ਹੂੰ।
ਅਖੀਰ ਤੱਕ ਇਕੱਠੇ ਰਹੇ ਨੇ। ਵਿੱਚ ਉਹਨਾਂ ਦੇ ਜਿੱਦਾਂ ਹੁਣ ਅੱਜ ਕੱਲ੍ਹ ਵਾਦ ਵਿਵਾਦ ਚੱਲਦੇ, ਇਹ ਵੀ ਚੱਲਦੇ ਰਹੇ ਨੇ। ਸੋ ਇਹ ਵੀ ਹੱਲ ਹੋ ਜਾਂਦੇ ਹੁੰਦੇ ਆ, ਉਹਨਾਂ ਦੇ ਵੀ ਹੁੰਦੇ ਰਹੇ ਆ, ਇਹ ਵੀ ਹੋ ਜਾਣਗੇ।
ਹੂੰ। ਸੁਖਬੀਰ ਸਿੰਘ ਬਾਦਲ ਹੋਣਾ ਦੇ ਬਾਰੇ ਕੀ ਕਹੋਗੇ? ਉਹ ਕੀ ਸੋਚ ਰਹੇ ਨੇ ਹੁਣ?
ਉਹਨਾਂ ਬਾਰੇ ਕੀ ਕਹਿਣਾ ਜੀ?
ਕੀ ਸੋਚ ਰਹੇ ਨੇ ਜਦੋਂ ਪਰਿਵਾਰ ਦੇ ਵਿੱਚ ਇੰਨੀ ਜ਼ਿਆਦਾ ਹੂੰ।
ਜਿਸ ਬੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਕਿੰਤੂ ਪਰੰਤੂ ਨਹੀਂ ਕੀਤਾ, ਗੋਲੀ ਵੀ ਚੱਲ ਗਈ ਤਾਂ ਵੀ ਨਹੀਂ ਉਹ ਬੰਦੇ ਨੇ ਅੱਜ ਤੱਕ ਕੋਈ ਬਿਆਨ ਦਿੱਤਾ ਉਸ ਬਾਰੇ, ਕੋਈ ਗੱਲ ਨਹੀਂ ਕਹੀ ਅੱਜ ਤੱਕ। ਉਸ ਬੰਦੇ ਬਾਰੇ ਕੀ ਕਹਿਣਾ? ਉਹ ਤਾਂ ਇਹੀ ਕਹਿ ਸਕਦੇ ਉਹ ਪੂਰੀ ਤਰ੍ਹਾਂ ਨਤਮਸਤਕ ਹੋਏ ਆ। ਉਹ ਤੋਂ ਬਾਅਦ ਤਾਂ ਕੋਈ ਨਤਮਸਤਕ ਅੱਜ ਤੱਕ ਹੋਇਆ ਹੀ ਨਹੀਂ, ਕਿਉਂਕਿ ਜਿਹੜੇ ਵੀ ਹੋਏ ਆ ਉਹਨਾਂ ਨੇ ਆਪਣੀਆਂ ਸਫਾਈਆਂ ਦਿੱਤੀਆਂ।
ਹੂੰ।
ਸੁਖਬੀਰ ਸਿੰਘ ਬਾਦਲ ਨੇ ਤਾਂ ਸਫਾਈ ਵੀ ਨਹੀਂ ਦਿੱਤੀ ਕੋਈ। ਉਹਨਾਂ ਜੋ ਦੱਸਣਾ ਚਾਹੁੰਦੇ ਸੀ ਉਹਨਾਂ ਨੇ ਕਿਹਾ ਨਾ, ਹਾਂ ਜਾਂ ਨਾ, ਤਾਂ ਉਹਨਾਂ ਨੇ ਕਿਹਾ ਠੀਕ ਹੈ ਜੀ, ਸਤਵਚਨ। ਸੋ ਉਹਨਾਂ ਤੋਂ ਬਾਅਦ ਤਾਂ ਕੋਈ ਚਰਨਾਂ ਤੇ ਡਿੱਗਿਆ ਹੀ ਨਹੀਂ ਅਕਾਲ ਤਖਤ ਸਾਹਿਬ ਦੇ।
ਹੂੰ। ਤੁਸੀਂ ਬਹੁਤ ਵੱਡੀ ਗੱਲ ਤੁਸੀਂ ਬਹੁਤ ਵੱਡੀ ਗੱਲ ਕਹੀ ਉਹਨੂੰ ਕਿ ਤੁਸੀਂ ਜੀ।
ਲੇਕਿਨ ਠੀਕ ਹੈ, ਵਿਰੋਧੀਆਂ ਨੇ ਕਹਿਣਾ ਹੁੰਦਾ, ਉਹ ਕਹਿਣ ਦੇ ਤਰੀਕੇ ਹੁੰਦੇ ਆ, ਕਹਿੰਦੇ ਰਹਿੰਦੇ, ਉਹ ਐਡੀ ਗੱਲ ਨਹੀਂ।
ਤੁਸੀਂ ਬਹੁਤ ਵੱਡੀ ਗੱਲ ਮਤਲਬ ਹੁਣ ਕਹੀ ਕਿ ਟੌਹੜਾ ਸਾਹਿਬ ਵੀ ਕਹਿੰਦੇ ਵੀ ਬਾਦਲ ਸਾਹਿਬ ਉਹਨਾਂ ਦੇ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਰਹੇ ਆ।
ਕੀ ਕਿੱਦਾਂ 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 ਜੀ?
ਮੈਂ ਕਿਹਾ ਜੀ ਤੁਸੀਂ ਹੁਣ ਬਹੁਤ ਵੱਡੀ ਗੱਲ ਕਹੀ ਕਿ ਟੌਹੜਾ ਸਾਹਿਬ ਵੀ ਉਸ ਸਮੇਂ ਜਿਵੇਂ ਤੁਸੀਂ ਕਹਿੰਦੇ ਸੀ ਕਿ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਰਹੇ ਆ।
ਨਹੀਂ, ਮੈਂ ਇਹ ਨਹੀਂ ਕਿਹਾ ਕਿ ਲਿਫਾਫਿਆਂ 'ਚੋਂ ਨਿਕਲਦੇ, ਮੈਂ ਕਿਹਾ ਜਿਹਨੂੰ ਤੁਸੀਂ ਕਹਿੰਦੇ ਹੋ ਲਿਫਾਫਿਆਂ 'ਚੋਂ ਨਿਕਲਦੇ ਆ, ਟੌਹੜਾ ਸਾਹਿਬ ਵੀ ਉੱਦਾਂ ਹੀ ਉਸੇ ਸਿਸਟਮ 'ਚ ਹੀ ਬਣਿਆ ਹਮੇਸ਼ਾ।
ਹੂੰ, ਹੂੰ।
ਜੇ ਉਹਨੂੰ ਲਿਫਾਫਾ ਕਲਚਰ ਕਹਿਣਾ ਤਾਂ ਫਿਰ ਟੌਹੜਾ ਸਾਹਿਬ ਵੀ ਉੱਦਾਂ ਹੀ ਬਣਿਆ।
ਹੂੰ।
ਮੈਂ ਤਾਂ ਉਹਨੂੰ ਲਿਫਾਫਾ ਕਲਚਰ ਨਹੀਂ ਕਹਿੰਦਾ ਨਾ, ਮੈਂ ਤਾਂ ਕਹਿੰਦਾ ਪਾਰਟੀ ਨਾਲ ਕੰਸਲਟ ਕਰਕੇ ਪ੍ਰਧਾਨ ਨੂੰ ਆਥੋਰਾਈਜ਼ ਕੀਤਾ ਜਾਂਦਾ, ਉਹ ਅਨਾਉਂਸ ਕਰਦਾ।
ਹੂੰ, ਹੂੰ। ਹੂੰ, ਹੂੰ।
ਇਹੀ ਟੌਹੜਾ ਸਾਹਿਬ ਵੇਲੇ ਸੀਗਾ, ਇਹੀ ਟੌਹੜਾ ਸਾਹਿਬ ਤੋਂ ਪਹਿਲਾਂ ਵੀ ਸੀਗਾ ਤੇ ਇਹੀ ਹੋਣਾ।
ਹੂੰ। ਹੂੰ।
ਲੇਕਿਨ ਇਹ ਵੀ ਸਾਡੇ ਵਾਲੇ ਨੂੰ ਤੁਸੀਂ ਇੱਦਾਂ ਕਹਿ ਦਿੰਦੇ ਆ, ਦੂਜਾ ਵੇਲੇ ਤੁਸੀਂ ਜਦੋਂ ਇੱਦਾਂ ਕਰੋ, ਟੌਹੜਾ ਸਾਹਿਬ ਦੇ ਕਿਸੇ ਬੰਦੇ ਨੂੰ ਪੁੱਛ ਲਓ ਕੀ ਟੌਹੜਾ ਸਾਹਿਬ ਦੀ ਨੋਮੀਨੇਸ਼ਨ ਪਾਰਟੀ ਦਾ ਪ੍ਰਧਾਨ ਕਰਦਾ ਸੀ ਕਿ ਨਹੀਂ ਕਰਦਾ?
ਹੂੰ, ਹੂੰ।
ਕੀ ਬਾਦਲ ਸਾਹਿਬ ਦੇ ਹੁੰਦੇ ਉਹਨਾਂ ਦਾ ਜਿਹੜਾ ਨਾਂ ਆ ਉਹ ਬਾਦਲ ਸਾਹਿਬ ਵੱਲੋਂ ਭੇਜਿਆ ਜਾਂਦਾ ਸੀ ਕਿ ਨਹੀਂ ਭੇਜਿਆ ਜਾਂਦਾ ਸੀ?
ਜੀ।
ਜੇ ਭੇਜਿਆ ਜਾਂਦਾ ਸੀ ਤਾਂ ਫਿਰ ਤਰੀਕਾ ਉਹੀ ਹੋ ਗਿਆ ਨਾ।
ਬਹੁਤ ਬਹੁਤ ਧੰਨਵਾਦ ਬੈਂਸ ਸਾਹਿਬ ਸਾਡੇ ਨਾਲ ਜੁੜਨ ਲਈ।
Thank you ਜੀ, ਬਹੁਤ ਮਿਹਰਬਾਨੀ ਜੀ।
Thank you ਜੀ।